ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਜੇ ਅਸੀਂ ਆਪਣੇ ਆਸ-ਪਾਸ ਕੁਝ ਐਸੇ ਲੋਕ ਹਮੇਸ਼ਾ ਹੀ ਦੇਖਦੇ ਹਾਂ ਜਿਹੜੇ ਗੁਰੂ ਮਹਾਰਾਜ ਜੀ ਨੂੰ ਇਸ ਕਰਕੇ ਨਹੀਂ ਮੰਨਦੇ ਕਿਉਂਕਿ ਉਹਨਾਂ ਕੋਲ ਆਪਣੀ ਚਤੁਰਾਈ ਭਰੀਆਂ ਦਲੀਲਾਂ, ਬਾਤਾਂ ਹੁੰਦੀਆਂ ਨੇ, ਜਿਸ ਦੇ ਰਾਹੀਂ ਉਹ ਇਹ ਪ੍ਰਮਾਣਿਤ ਕਰਨਾ ਚਾਹੁੰਦੇ ਨੇ ਕਿ ਗੁਰੂ ਮਹਾਰਾਜ ਜੀ ਨੇ ਉਸ ਸਮੇਂ ਉਹ ਮਰਿਆਦਾ ਰੱਖੀ ਹੋਏਗੀ, ਹੁਣ ਉਹਦੀ ਜ਼ਰੂਰਤ ਨਹੀਂ। ਚਾਹੇ ਉਹ ਸ਼ਸਤਰਾਂ ਨੂੰ ਲੈ ਕੇ ਹੈ, ਚਾਹੇ ਉਹ ਰਹਿਤ ਨੂੰ ਲੈ ਕੇ ਹੈ, ਚਾਹੇ ਉਹ ਬਾਣੀ ਨੂੰ ਲੈ ਕੇ ਹੈ, ਤੇ ਚਾਹੇ ਉਹ ਫਿਰ ਆਪਣੇ ਜੀਵਨ ਦੇ ਅੰਦਰ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਨੂੰ ਲੈ ਕੇ ਹੈ। ਉਹ ਲੋਕ ਇਸ ਗੱਲ ਇਸ ਗੱਲਾਂ ਨੂੰ ਪ੍ਰੈਜ਼ੈਂਟ ਇਦਾਂ ਕਰਦੇ ਨੇ ਕਿ ਉਹਨਾਂ ਤੋਂ ਜ਼ਿਆਦਾ ਸਿਆਣਾ ਕੋਈ ਨਹੀਂ, ਔਰ ਇਸ ਕਰਕੇ ਉਹ ਨਿਗੁਰੇ ਹੋ ਜਾਂਦੇ ਨੇ, ਉਹ ਗੁਰੂ ਵਾਲੇ ਨਹੀਂ ਹੋ ਪਾਉਂਦੇ। ਤੇ ਗੁਰੂ ਮਹਾਰਾਜ ਆਪਣੀ ਬਾਣੀ 'ਚ ਦੱਸਦੇ ਨੇ, ਐਸੇ ਲੋਕਾਂ ਨੂੰ ਫਿਰ ਦਰਗਾਹ ਦੇ ਵਿੱਚ ਭਿੱਟਿਆ ਹੋਇਆ, ਭ੍ਰਿਸ਼ਟਿਆ ਹੋਇਆ ਸਮਝਿਆ ਜਾਂਦਾ ਹੈ ਔਰ ਉਹ ਬਹੁਤ ਦੁੱਖ ਪਾਉਂਦੇ ਨੇ। ਗੁਰੂ ਮਹਾਰਾਜ ਕਹਿੰਦੇ ਨੇ, ਜਿਉ ਨਿਗੁਰਾ ਬਹੁ ਬਾਤਾ ਜਾਣੈ, ਉਹ ਹਰ ਦਰਗਹਿ ਹੈ ਭ੍ਰਸ਼ਟੀ। ਗੁਰੂ ਮਹਾਰਾਜ ਕਹਿੰਦੇ, ਜਿੱਦਾਂ ਇੱਕ ਮਨੁੱਖ ਜੋ ਬਹੁਤ ਚਤੁਰਾਈਆਂ ਵਾਲੀਆਂ ਗੱਲਾਂ ਕਰਦਾ ਹੈ, ਲੇਕਿਨ ਉਹ ਗੁਰੂ ਦੀ ਗੱਲ ਨਹੀਂ ਮੰਨਦਾ, ਨਿਗੁਰਾ ਹੁੰਦਾ ਹੈ, ਇਸ ਕਰਕੇ ਉਸ ਨੂੰ ਫਿਰ ਦਰਗਾਹ ਦੇ ਅੰਦਰ ਭ੍ਰਿਸ਼ਟਿਆ ਹੋਇਆ ਸਮਝਿਆ ਜਾਂਦਾ ਹੈ। ਉਹਦਾ ਸਰੀਰ ਵੀ ਕੋਹੜੀ ਦੇ ਨਿਆਈਂ ਹੁੰਦਾ ਆ। ਗੁਰੂ ਮਹਾਰਾਜ ਕਹਿੰਦੇ ਨੇ, ਐਸੇ ਮਨੁੱਖ ਨੂੰ ਕਦੇ ਵੀ ਸੋਝੀ ਨਹੀਂ ਪੈਂਦੀ ਔਰ ਉਹ ਦੂਸਰਿਆਂ ਨੂੰ ਵੀ ਥੜਕਾਉਣ ਦਾ ਕੰਮ।